ਸਾਵਧਨ ਖੀਰੇ ਨਾਲ ਭੁੱਲ ਕੇ ਵੀ ਨਾ ਖਾਓ ਇਹ ਚੀਜ਼ਾਂ ਨਹੀਂ ਤਾਂ ਕੇ ਲੈਣਗੀਆਂ ਬਿਮਾਰੀਆਂ ਖੀਰਾ ਇੱਕ ਆਮ ਸੈਲਡ ਵਾਲੀ ਸਬਜੀ ਹੈ ਜੋ ਨਾ ਸਿਰਫ ਸਵਾਦ ਚ ਮਿੱਠਾ ਤੇ ਸਗੋਂ ਸਿਹਤ ਲਈ ਵੀ ਲੱਭਕਾਰੀ ਸਮਝੀ ਜਾਂਦੀ ਹੈ ਪਰ ਕੀ ਤੁਸੀਂ ਜਾਣਦੇ ਹੋ ਕਿ ਖੀਰਾ ਕੁਝ ਖਾਣੀਆਂ ਕੁਝ ਖਾਣੀਆਂ ਨਾਲ ਮਿਲਾ ਕੇ ਸਿਹਤ ਲਈ ਨੁਕਸਾਨਦਾਇਕ ਹੋ ਸਕਦਾ ਹੈ ਖੀਰਾ ਤੇ ਟਮਾਟਰ ਨੂੰ ਇਕੱਠਾ ਖਾਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਦੋਵਾਂ 'ਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਜੋ ਕਿ ਹজম ਕਰਨ ਵਿੱਚ ਰੁਕਾਵਟ ਪੈਦਾ ਕਰ ਸਕਦੀ ਹੈ ਤੇ ਅਜੀਬ ਕਰਨ ਵਰਗੀਆਂ ਸਮੱਸਿਆ ਵਧਾ ਸਕਦੀ ਹੈ ਦੁੱਧ ਅਤੇ ਖੀਰਾ ਵੀ ਇਕੱਠਾ ਨਹੀਂ ਖਾਣਾ ਚਾਹੀਦਾ ਖੀਰਾ ਤੇ ਦੁੱਧ ਇਕੱਠੇ ਖਾਣ ਨਾਲ ਗੈਂਸ ਅਜੀਬ ਜਾਂ ਚਮੜੀ ਦੀਆਂ ਸਮੱਸਿਆਵਾਂ ਹੋ ਸਕਦੇ ਹਨ ਜਿਵੇਂ ਕਿ ਫੋੜੇ ਖਾਜ ਖੁਜਲੀ ਆਦਿ ਅੰਬ ਦੇ ਨਾਲ ਵੀ ਕੀੜਾ ਨਹੀਂ ਖਾਣਾ ਚਾਹੀਦਾ ਗਰਮ ਤਾਸੀਰ ਵਾਲਾ ਅੰਬ ਤੇ ਠੰਡੀ ਤਾਸੀਰ ਵਾਲਾ ਕੀੜਾ ਮਿਲ ਕੇ ਅਜ ਮੈਨੂੰ ਪ੍ਰਭਾਵਿਤ ਕਰ ਸਕਦੇ ਹਨ ਜਿਸ ਕਰਕੇ ਪੇਟ ਸੰਬੰਧੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ